Amritsar ਦੇ Hussainpura Flyover ਤੇ ਡੀਜ਼ਲ ਟੈਂਕਰ ਪਲਟਣ ਨਾਲ ਸੜਕ ਬਹੁਤ ਫਿਸਲਣ ਹੋ ਗਈ, ਜਿਸ ਕਾਰਨ ਦੋ ਸੌ ਤੋਂ ਵੱਧ ਦੋਪਹੀਆ ਵਾਹਨ ਸਲਿੱਪ ਹੋ ਗਏ, ਕਈ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਕਿ ਰਾਹਗੀਰਾਂ ਦੀ ਮਦਦ ਨਾਲ ਡਾਕਟਰੀ ਸਹਾਇਤਾ ਦਿੱਤੀ ਗਈ। ਫਾਇਰ ਬ੍ਰਿਗੇਡ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ। ਉਹਨਾਂ ਕਿਹਾ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਇੱਥੇ ਅੱਗ ਲੱਗਣ ਦਾ ਖਤਰਾ ਹੈ। ਫਿਲਹਾਲ ਉਹਨਾਂ ਕਿਹਾ ਕਿ ਇੱਥੇ ਟ੍ਰੈਫਿਕ ਕੰਟਰੋਲ ਕੀਤੀ ਜਾ ਰਹੀ ਹੈ ਅਤੇ ਫਿਸਲਣ ਵਾਲੀ ਜਗ੍ਹਾ ਤੇ ਪਾਣੀ ਛਿੜਕ ਕੇ ਜਾਂ ਮਿੱਟੀ ਛਿੜਕ ਕੇ ਫਿਸਲਣ ਘਟਾਈ ਜਾਵੇਗੀ।
ਕੀ ਨਾਂ ਤੁਹਾਡਾ?
ਪਵਨ ਜੋਸ਼ੀ ਜੀ, ਮੈਂ ਬਸ ਤੁਹਾਡਾ ਵੀਰ ਹਾਂ, ਸਮਾਜ ਸੇਵੀ। ਅਸੀਂ ਲੰਘ ਰਹੇ ਸੀ, ਫਿਰ ਮਿੱਠੂ ਭਾਈ ਨੂੰ ਮੈਂ ਆਵਾਜ਼ ਮਾਰੀ, ਇਹ ਵੀ ਮੇਰੇ ਵੀਰ ਜੀ ਲੋਕਾਂ ਦਾ ਭਲਾ ਕਰਦੇ। ਆਹ ਦੇਖੋ ਨਾ, ਡੀਜ਼ਲ ਰੁੜਿਆ ਕੋਈ ਮੇਰੇ ਹਿਸਾਬ ਨਾਲ ਡੇਢ ਘੰਟਾ ਹੋ ਗਿਆ ਯਾਰ ਰੁੜਿਆ, ਤੁਹਾਨੂੰ ਨਜ਼ਰ ਆ ਰਿਹਾ। ਅਸੀਂ ਤੇ ਬਸ ਹੱਥ ਜੋੜ ਕੇ ਬੇਨਤੀ ਕਰ, ਘੱਟੋ ਘੱਟ ਦੋ ਢਾਈ ਸੌ ਡਿੱਗ ਪਿਆ, ਸੱਟਾਂ ਲੱਗੀਆਂ ਲੋਕਾਂ ਨੂੰ।
ਪੁਲਿਸ ਪ੍ਰਸ਼ਾਸਨ ਪੁੱਜਾ ਮੌਕੇ ਤੇ?
ਅਸੀਂ ਡੀਸੀ ਸਾਹਿਬ ਨੂੰ ਗੁਹਾਰ ਲਾ ਰਹੇ ਹਾਂ ਵੀ ਇਹਦਾ ਜਲਦ ਕਰੋ ਕੋਈ ਉਹ।
ਇਹਦਾ ਦੇ ਭਾਜੀ ਇੱਕੋ ਹੀ ਸੋਲੂਸ਼ਨ ਹੈ ਕਿ ਪਿੱਛੋਂ ਪੁਲ ਨੂੰ ਬੰਦ ਕਰ ਦਿੱਤਾ ਜਾਵੇ ਘੰਟਾ, ਦੋ ਘੰਟੇ, ਤਿੰਨ ਘੰਟੇ। ਉਸ ਤੋਂ ਬਾਅਦ ਇੱਥੇ ਰੇਤਾ ਸੁੱਟਣੀ ਆ ਜਾਂ ਪਾਣੀ ਪਾਉਣਾ ਵਾ, ਪਾ ਕੇ ਇਹਨੂੰ ਵਾਸ਼ ਕੀਤਾ ਜਾਵੇ ਤਾਂ ਕਿ ਇੱਥੇ ਸਲਿੱਪਰੀ ਜਿਹੜੀ ਉਹ ਘਟ ਸਕੇ।
ਅਸੀਂ ਉਦੋਂ ਦੇ ਲੱਗੇ ਹੱਥ ਜੋੜ ਰਹੇ ਹਾਂ ਲੋਕਾਂ ਨੂੰ ਵੀ ਹੌਲੀ, ਜਦੋਂ ਇੱਕ ਬ੍ਰੇਕ ਮਾਰਦਾ ਨਾ, ਉਹਦੇ ਪਿੱਛੇ ਜਦੋਂ ਬ੍ਰੇਕਾਂ ਵੱਜਦੀਆਂ ਸਾਰੇ ਡਿੱਗ ਦੇਖ ਲਿਓ ਹੁਣੇ, ਦੇਖਿਓ ਕੀ ਬਣਦਾ, ਤੁਸੀਂ ਇੱਕ ਵਾਰੀ ਦੇਖਿਓ।
ਇਹ ਤੁਹਾਡੇ ਇਤਲਾਹ ਮਿਲੀ ਹੈ ਵੀ ਇੱਥੇ ਅੱਗ ਲੱਗਣ ਦਾ ਖਤਰਾ ਵੇ। ਅਸੀਂ ਆਏ ਆ ਕੇ ਦੇਖਿਆ ਵੇ, ਇਹ ਜਿਹੜਾ ਰੋਡ ਤੇ ਤੇਲ ਉੜਿਆ ਹੋਇਆ ਹੈ। ਮਿੱਟੀ ਪਾਈ ਜਾ ਰਹੀ, ਉਹ ਦੇਖੋ, ਉਹ ਦੇਖੋ ਮਿੱਟੀ ਪਾਈ ਜਾ ਰਹੀ।
ਆਪਣਾ ਨਾ- ਆਪਣਾ ਨਾਮ ਦੱਸ ਦਿਓ। ਵਲੰਟਰੀ ਕੰਮ ਕਰ ਰਹੇ, ਪ੍ਰਸ਼ਾਸਨ ਵੱਲੋਂ ਵੀ ਨਹੀਂ ਕੁਝ ਹੋ ਰਿਹਾ। ਭਾਜੀ, ਆਪਣਾ ਨਾਮ ਦੱਸ ਦਿਓ।
ਸੰਦੀਪ ਕੁਮਾਰ।
ਤੇ ਕਿਸ ਜਗ੍ਹਾ ਤੋਂ ਆਏ ਤੇ ਕਦੋਂ ਤੁਹਾਨੂੰ ਜਾਣਕਾਰੀ ਮਿਲੀ?
ਅਸੀਂ ਸਿਵਲ ਲਾਈਨ ਤੋਂ ਆਏ ਹਾਂ। ਸਾਨੂੰ ਹੁਣੇ ਹੁਣੇ ਫੋਨ ਆਈ, ਇਤਲਾਹ ਮਿਲੀ ਹੈ ਵੀ ਇੱਥੇ ਅੱਗ ਲੱਗਣ ਦਾ ਖਤਰਾ ਹੈ, ਟਰਾਂਸਫਾਰਮ ਜਿਹੜਾ ਲੀਕ ਹੈ।
ਤੇ ਕਾਹਦਾ ਪੈਟਰੋਲ ਹੈ ਕੋਈ ਪਤਾ ਲੱਗਾ ਜੀ?
ਇਹ ਹੁਣ ਦੇਖਾਂਗੇ ਕੀ ਹੈਗਾ ਵੇ, ਤੁਹਾਡੇ ਸਾਹਮਣੇ ਹੀ ਹੈ।
ਪਾਣੀ ਨਾਲ ਫਰਕ ਪਏਗਾ ਨਾ ਕਿ ਨਹੀਂ?
ਪਾਣੀ ਦਾ ਫਰਕ ਪਿਆ?
ਇਹ ਦੇਖਾਂਗੇ, ਹੁਣੇ ਦੇਖਣੇ ਆ।
ਪਾਣੀ ਨਾਲ ਹੋਰ ਨਾ ਤਿਲਕਣ ਹੋ ਜਾਏ।
Bureau report, Parkh T V, Amritsar.